ਲਓ ਜੀ, ਅੱਜ ਫੇਰ ਤੁਹਾਨੂੰ ਦਿਖਾਉਂਦੇ ਆ ਬਾਈ ਦੇ ਕੁੱਕੜ ਆਪਾਂ, ਬਾਈ ਭੁੱਲਰ ਦੇ। ਕਰੋ ਚੈੱਕ, ਪੀਲਾ ਚੈੱਕ ਕਰੋ ਬਾਈ ਆ ਕੁੱਕੜ, ਬਹੁਤ ਸੁਨੱਖਾ ਇਹ। ਇਹ ਥੋੜਾ ਜਿਹਾ ਅੱਖ ਤੋਂ ਕਾਣਾ, ਇਹ ਛੋਟਾ ਹੁੰਦੇ ਹੀ ਮੰਨ ਲਓ ਲੜਦੇ ਰਹੇ ਇੱਕ ਦੂਜੇ ਨਾਲ, ਉਦੋਂ ਕਾਣਾ ਹੋ ਗਿਆ ਸੀ। ਸੁਨੱਖਾ ਬਹੁਤ ਹੈ।
ਲੰਗੜੀ।
ਇਹ ਲੰਗੜੀ ਆ, ਕੁੱਕੜ ਦੇ ਨਾਲ ਦੀ ਹੈ। ਮਾਮਾ ਵੀ ਹੈ ਜਿਹੜਾ ਇਹਦੇ ਨਾਲ ਪੱਠੇ ਦੇ ਨਾਲ।
ਬਾਕੀ ਆ ਬੈਠੇ ਨੇ।
ਐਵੇਂ।
ਆਹ ਕਰੋ ਚੈੱਕ।
ਬਾਜੀ ਹੋ ਗਿਆ।
ਆਹ ਪੱਠਾ ਹੀ ਬਹੁਤ ਚੰਗਾ ਬਾਈ, ਗਰਮ ਬਹੁਤ ਆ।
ਇਹਦੇ ਨਾਲ ਨਾ ਬੜੀ ਬੜੀ, ਇਹ ਤਾਂ ਬੜੀ ਕਿਹੜਾ ਜਾਂਦੀ ਹੈ। ਹੋਰ ਆ ਗਈ ਹੁੰਦੀ ਸੀ, ਇਹ ਮਾਰ ਦੇਣ ਤਾਂ ਕਰਕੇ।
ਇਹ ਊਂ ਵੀ ਨਿੱਕੀ ਲੱਗਦੀ ਹੈ ਕਿ ਵੱਡੀ ਹੈ?
ਇਹ ਇਹਨਾਂ ਆਇਆ ਮਾਮਾ ਦੇ ਨਾ, ਕੁੱਕੜੀਆਂ ਛੋਟੀਆਂ ਹੁੰਦੀਆਂ, ਕੁੱਕੜ ਵੱਡੇ ਹੁੰਦੇ ਨੇ। ਆਏ ਆਹ ਕੁੱਕੜੀ ਹੈ, ਕੁੱਕੜੀ ਹੈ, ਇਹ ਕਿਹਨੂੰ ਪਤਾ ਨਹੀਂ। ਆ ਪੱਠੀ ਆ ਵੀ ਪੱਠੀ ਵੀ ਆਂਡਾ ਧਰਨ ਲੱਗੀ।
ਵਾਲੀ ਕਿਹੜੀ ਆ?
ਆਹ ਵੀ?
ਹਾਂ, ਕਦੋਂ ਹੀ ਲੱਗੀ।
ਆਹ ਦੇਖੋ ਬਈ, ਇਹਦਾ ਰੰਗ ਕਿੰਨਾ ਸੋਹਣਾ ਕੁਕੜੀ ਦਾ।
ਹਾਂ।
ਸਲੇਟੀ ਆ।
ਸੋਹਣੀ ਕਿੰਨੀ।
ਉਹ ਆਏਂ ਆ, ਜਿਵੇਂ ਨਾ ਦੂਜੀਆਂ ਦੇਸੀ ਹੁੰਦੀਆਂ, ਉਹਦਾ ਥੱਲੇ ਬੁੱਲ ਜਿਹੇ ਨਾ ਵੱਡੇ ਹੋਣ।
ਹਾਂ।
ਉਹ ਦਿੰਦੀਆਂ ਹੁੰਦੀਆਂ ਆਂਡੇ, ਇਹਨਾਂ ਦੇ ਬੁੱਲ ਜਿਹੇ ਨਹੀਂ ਬਾਹਲੇ ਉਹ ਕਰਦੇ।
ਨਾ ਨਾ ਨਾ, ਅੰਡਾ ਬੜਾ ਐਡਾ ਧਰਦੀ ਉਹ ਵੱਡੀ ਹੈ ਜਿਹੜੀ ਮੁਰਗੀ, ਉਹ ਧਰਨ ਲੱਗ ਗਈ। ਇਹ ਸੋਹਣੀ ਕਿੰਨੀ ਹੈ।
ਉਹਦੀ ਉਹ ਝੋਲੀ ਦੱਸਦੀ ਇਹਦੀ ਖੁੱਲੀ।
ਹਾਂ।
ਉਹਦੀ ਹਜੇ ਝੋਲੀ ਬਣੀ ਨਹੀਂ ਗੀ।
ਹਾਂ, ਉਹ ਹੁਣ ਧਰਨ ਲੱਗੂਗੀ, ਲੱਗਦੀ ਹੈ, ਪਰ ਕੁੱਕੜ ਨਹੀਂ ਸੀ ਲੱਗਦਾ ਇਹਨਾਂ ਦੀ, ਹੁਣ ਲੱਗੂਗੀ ਧਰਨ ਇਹ।
ਓਨਾ ਟਾਈਮ ਖੜਦੀ ਨਹੀਂ ਨਾ ਮੂਹਰੇ ਕੁੱਕੜ ਦੇ।
ਦੇਖੋ।
ਦੇਖ।
ਇਹ ਕਾਣਾ ਕਿਵੇਂ ਹੋ ਗਿਆ?
ਪੀਲੇ ਨਹੀਂ ਮੰਗਦੇ ਨਾ।
ਇਹ ਕਾਣਾ ਕਿਵੇਂ ਹੋ ਗਿਆ ਜੀ?
ਇਹ ਕਾਣਾ ਉਸੇ ਨੇ ਕੀਤਾ ਸੀ।
ਛੋਟੇ ਹੁੰਦੇ ਵੀ ਬਸ?
ਹਾਂ, ਛੋਟਾ ਹੁੰਦਾ ਇਹ ਲੜ ਪਏ ਸੀ।
ਸੁਨੱਖਾ ਬਹੁਤ ਆ।
ਆਹ ਰੰਗ ਕਾਲੇ ਪਾਣਾ ਵਿੱਚ ਇਹਦੇ। ਕਾਲਾ ਚਿੱਟੇ ਪੰਖ, ਇਹ ਜੱਗੇ ਡੋਟ ਵਾਲੇ ਸੀ ਇਹ।
ਤੇ ਉਹ ਉਹ ਲਿਆਓ।
ਉਹ ਲੜਾਇਆ ਸੀਗਾ। ਹੈਂ?
ਉਹਦੀ ਵੀਡੀਓ ਬਣਾ ਲਈਏ।
ਹਾਂ, ਉਹਨੂੰ ਫਿਰ ਇਹਨੂੰ ਬੰਦ ਕਰਾਂ।
ਇਹਨੂੰ ਬੰਦ ਕਰਨਾ ਪਊ, ਹਾਂ।
ਹਾਂ, ਬਗਦਾ ਪੂਰਾ ਹੋ ਗਿਆ।
ਉਹਦਾ ਇੱਕ ਦਿਨ ਮੈਂ ਨੇ ਚੁੰਝ ਮਾਰੀ ਉਹਨੇ।
ਹੱਥ ਮਾਰੇ ਤੂੰ।
ਨੋਕ ਮਾਰੀ ਉਹਨੇ ਇੱਕ ਵਾਰ।
ਮੈਂ ਪੱਟ ਪੱਟ ਦੇ ਦੇਖ ਕਿੰਨੇ ਛੱਡਣ।
ਹਾਂ।
ਕਾਹੇ ਜੇ ਪੈਨ ਲੜਦਾ ਬੜਾ ਖੋਟਾ ਕਾਹੇ। ਆ ਜਾ ਬਾਪੂ, ਆ ਜਾ, ਆ ਜਾ, ਆ ਜਾ, ਆ ਜਾ।
ਮਨ ਨਾਲ ਹੀ ਕੱਢਦੇ ਹਨਾ ਇਹ ਪੀੜੇ।
ਹਾਂ, ਪੀੜੇ ਇਹ ਕੱਢਦੇ ਨੇ। ਉਹਦਾ ਜੋ ਬੜਾ ਫੇਰਤਾ ਸੀ ਇਹਨੇ, ਆਹ ਸਾਰਾ ਕੁਝ ਹੀ ਨਾ ਕੱਟਾ ਗਿਆ ਸੀ ਇਹ। ਆਹ ਮੜਾ ਜਿਹਾ ਸੀ, ਆਹ ਜੇ ਕੱਟਿਆ ਹੁੰਦਾ
ਸੋਹ ਦੇ ਵਿੱਚ?
ਹਾਂ, ਸੋਹ ਚ।
ਉਹ ਤਾਂ ਉਹੀ ਧੱਕਾ ਕਰਕੇ ਥੋੜਾ ਜਿਹਾ।
ਹਾਂ, ਉਹ ਧੱਕਾ ਕਰ ਗਿਆ ਇਹਨੂੰ, ਸਾਰਾ ਮੁਰਗੇ ਕਹੀ ਜਾਂਦੀ ਮਹਾਰਾਜ ਵਾਲੇ ਵੀ। ਕਹਿੰਦਾ ਯਾਰ ਇਹਨੂੰ ਮੁਰਗੇ ਨੂੰ ਕੋਈ ਨਹੀਂ ਕੱਢ ਨਹੀਂ ਸਕਦਾ ਕਹਿੰਦੇ।
ਉਹ ਇਹਦਾ ਪੱਠਾ ਗਾ?
ਉਹ ਵਾਲਾ ਖਰਾਬ ਆ, ਨਾ।
ਨਾ।
ਇਹਦਾ ਨਹੀਂ, ਉਹ ਇਹਦਾ ਨਹੀਂ ਹੈਗਾ।
ਇਹ ਉਸਨੇ ਨੇ ਹੱਥਾਂ ਨਾਲ, ਇਹ ਉਹਨੇ ਉਸਨੇ ਨੇ ਹੱਥਾਂ ਨਾਲ ਪਾ ਲਈ ਬਈ।
ਹਾਂ, ਹੱਥ ਨਾਲ।
ਅੱਛਾ, ਇਹ ਉਹ ਆ।
ਇਹ ਹਾਂ, ਕੁਕੜੀ ਖਾ ਗਈ ਜੀ ਬੱਚੇ।
ਕੁਕੜੀ ਬੱਚੇ ਖਾ ਗਏ, ਉਦੋਂ ਬਾਅਦ ਉਹਨੇ ਬਾਹਲਾ ਨਿੱਕ
ਉਹ
ਇਹ ਬੱਚੇ ਬਣਾ ਕੇ ਲਿਆਂਦੇ ਨੇ
ਨਾ
ਪੂਰੇ ਦੇ ਉਹੀ ਹੈ।
ਨਾ, ਇਹ ਤਾਂ ਆਪਣੀ ਹੈ।
ਨਾ ਨਹੀਂ, ਬੱਚੇ ਲਿਆਂਦੇ ਸੀ ਦੋ ਬਾਲੇ ਤੋਂ ਲੈ ਕੇ ਆਏ।
ਬਸ ਭਾਈ ਇਹ ਸ਼ਿਕਾਰ ਤੇ ਉਹ
ਦੇਖੋ ਕਰੋ ਸ਼ੌਂਕ।
ਉਹਨਾਂ ਦਾ ਪਤਾ ਲੱਗ ਛੋਟੀ ਹੁੰਦੀ ਆ ਬਾਹਰ ਹੈਗਾ।
ਇਹ ਤੇਜ਼ੀ ਵਾਲਾ ਇਹਦਾ, ਤੇਜ਼ੀ ਵਾਲਾ ਇਹਦਾ ਆ
ਹੈ।
ਉਹ ਗੱਲ ਤੋਂ ਪਤਾ
ਬੜਾ ਤਗੜਾ, ਦੇਖੀ ਚੱਲੇ
ਇਹ ਵੀ ਘੁੰਮਦੀ ਹੈ।
ਆ ਸੀ।
ਹਾਂ, ਦੇਖੀ ਤੇ ਬਾਹਰ ਗੱਡੀ ਦਿੰਦਾ ਲੈ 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 ਲੈ।
ਬੜਾ ਗਰਮ ਹੈ ਨਾ,
ਇਹ ਤਾਂ ਬੜਾ ਕੁੱਟਾ ਹੈ, ਅੱਗੇ ਨਾਲ ਹੀ ਹੈ।
ਅੱਗ ਦੇ ਨਾਲ ਹੀ ਇਹਦਾ।
ਹਾਂ, ਇੱਕਦਮ ਤੋਰ ਕੋ ਲੜ ਪਏ ਆ ਕੁਕੜੀ ਬੱਚਿਆਂ ਨਹੀਂ ਨਾਲ।
ਹਾਂ ਹਾਂ, ਮੈਨੂੰ ਪਤਾ ਉਦੋਂ ਇੱਥੇ ਹੀ ਆਇਆ ਉਹ ਜ਼ਰੂਰ।
ਹਾਂ, ਨਾ ਨਾ, ਮਗਰੋਂ ਅੱਧਾ ਘੰਟਾ ਲੜੀ ਗਏ ਨਾ, ਅੱਧੇ ਘੰਟੇ ਤੋਂ ਵੀ ਜ਼ਿਆਦਾ।
ਉਹ ਤੋਂ ਬਾਅਦ ਮਗਰੋਂ ਵੀ ਲੜ ਪਏ।
ਉਹ ਮੁਰਗੀ ਨੂੰ ਖਾ ਹੀ ਗਿਆ ਪੜ ਪੜ ਕੇ।
50 30 ਪਤਾ ਨਹੀਂ ਬਾਈ ਦੱਸਦੇ।
ਮੁਰਗੀ ਬੜੀ ਭੈੜੀ ਹੈ ਉਹ।
ਆਹ ਇਹਦੇ ਨਾਲ ਲੜਾਈ
ਹਾਂ, ਆਹ ਬੱਚਾ ਦੇਖੀ, ਦੇਖ ਆਹ ਕਾਇਦਾ ਬਣੂਗਾ, ਬੜਾ ਤਕੜਾ ਬਣੂਗਾ। ਸਾਡੇ ਕੁੱਕੜ ਪੈਦਾ ਹੁੰਦਾ ਸੀ, ਪੰਜ ਬਾਜ਼ੀਆਂ ਜਿੱਤ ਗਏ ਸੀ।
ਆਹ। ਹਾਂ,
ਹਾਂ, ਉਹ ਜਿਹਾ ਬਣੂਗਾ, ਉਹਦੇ ਨਾਲ ਦਾ ਬਣੂਗਾ। ਬੱਚਿਆਂ ਦੀ ਫੋਟੋ ਵੀ ਭੇਜ ਦੇ।
ਇਹਦੀ ਬਣਾਵਾਂਗੇ ਰੀਲ ਬਾਅਦ ਚ, ਬਲੌਗ ਜਿਹਾ ਬਣਾ ਲਈਏ।
ਹਾਂ, ਦੇਖ ਦੇਖ, ਆਹ ਕੁੱਕੜੀ ਵੀ ਗੇੜਾ ਦਿੰਦੀ ਹੈ ਜੀ। ਆ ਵੱਡੀ
ਸੇਵਾ ਤੇ ਇਹ ਬੈਠੀ ਆ
ਇਹ ਨਾ ਇਹਨਾਂ ਦੀ ਦੀਵਾ ਜੀਆਂ ਜੂਆਂ ਲਾਉਣੇ ਉਹਨੇ।
ਕਿੰਨੇ
ਜੀਆਂ ਜੂਆਂ।
ਜੀ ਨਾ, ਇਹਨੂੰ ਕੋਈ ਨਹੀਂ ਲਾਏਗਾ। ਇਹ ਮਗਰੋਂ ਦੇ ਦਿੰਦੇ ਬਾਈ ਕਿਤੇ।
ਉਹ ਜਿਹੜਾ ਬਸ
ਮੈਂ ਤਾਂ ਪਾਲਕ ਨਾ ਪੈਂਦੇ ਨਹੀਂ, ਪਾਲਕ ਪਾਈ ਜਾਵੇ।
ਆ ਉਹ ਕਮਜ਼ੋਰ ਆ ਜਾਣਾ ਇਹ।
ਇਹ ਲੜਦਾ ਬੜਾ ਕੁੱਟਾ ਹੈਗਾ, ਕੋਈ ਲੱਗਦਾ।
ਕਿੰਨੇ ਟਾਈਮ ਦਾ ਹੈ?
ਇਹ ਉਹਦਾ ਛੋਟਾ ਹੈਗਾ। ਇਹ ਜਿਹੜੇ ਹੋ ਗਿਆ 6 ਮਹੀਨੇ ਦਾ।
ਇਹ ਪੱਠਾ ਕਿਹਦਾ ਹੈ?
ਜ਼ਹਿਰੀਲਾ ਵਾਲਾ ਇਹ।
ਇਹ ਮੁਰਗਾ ਲੈ ਕੇ ਜੀ ਰੁੜਕੀ ਵਾਲੇ, ਵੱਡਾ ਕੁੱਕੜ ਸੀ ਕਾਲਾ, ਤੇ ਕੁੱਕੜੀ ਹੈ ਹੈਗਾ ਵੱਡੀ ਦਾ,
ਹੂੰ।
ਕਿਹੜੀ ਦਾ ਆ ਫਿਰ ਜਿਹੜੀ
ਵੱਡੀ ਵੱਡੀ ਕੁੱਕੜੀ ਦਾ। ਹਾਂ, ਹੈਗਾ।
ਜਿਹੜੀ ਆਪਾਂ ਉੱਥੋਂ ਚੱਕ ਕੇ ਲਿਆਂਦੀ ਸੀ, ਉਹ ਕਿਹੜੀ ਹੈਗੀ? ਉਹ ਆਪਾਂ ਦਿਖਾਈ ਦਿਖਾਈ
ਉਹ ਬੈਠੀ ਵਿੱਚ ਬਲੈਕ।
ਉਹ ਜੇ ਉਹ ਜੇ ਘੋੜੀ ਵਾਂਗੂ ਕੱਢਦੀ ਹੈ, ਦੇਖ।
ਦਿਖਾਈ ਨਾ ਵਿੱਚ, ਦਿਖਾਉਣੀ ਦੇ ਵਿੱਚ।
ਨਾ ਮੈਂ ਕੁੱਕੜ ਨੂੰ ਪੂਰੇ ਨੂੰ ਪੂਰਾ ਪੜਦਾ ਕੁੱਕੜ।
ਉਹ ਲਿਆਓ ਪੂਰੇ ਨੂੰ, ਲਿਆਓ ਪੂਰੇ ਨੂੰ ਬਾਈ। ਉਹ ਕੋਲ ਚੱਕਰ ਆਉਣੇ ਤੁਹਾਨੂੰ, ਦੋ ਬਾਈ ਜਿੱਤਿਆ ਹੋਇਆ ਜਿਹੜਾ,
ਇਹ ਨੋਕ ਲੋਡ ਕਰਨ ਵਾਲੀ ਹੈ।
ਉਹਨੂੰ ਪਿਆਰ ਨਾਲ ਭੂਰਾ ਕਹਿੰਦੇ ਆ ਆਪਾਂ। ਇਹਦਾ ਇਹ ਨਾ ਆਹ ਫੰਗ ਜਿਹੜੇ ਇਹ ਤਾਂ ਕਰਕੇ ਫੰਗ ਬਾਹਰ ਕੱਢ ਕੇ ਰੱਖਦਾ, ਫੰਗ ਅੰਦਰ ਕਰਨ ਲੱਗ ਜੇ ਨਾ ਫੇਰ ਆਹ ਕਰੋ।
ਇਹ ਕਮਜ਼ੋਰ ਆ ਆਹ ਇਹਦਾ
ਹਾਂ,
ਐ ਕਰੀ ਦੇਖੀ, ਇਹਦੇ ਨਾਲ ਪੈਰਾਂ ਦੀ ਫੋਟੋ ਭੇਜੀ।
ਫਾਰਸਾ ਹੋ ਕੇ ਦੁਬਾਰੇ ਆਊਗਾ।
ਖੜ ਜਾ, ਵੀ ਭੌਰੀ ਤਾਂ ਨਹੀਂ ਹੈਗੀ।
ਨਾ ਫਾਰਸਾ ਹੋ ਕੇ ਨਾ ਦੁਬਾਰੇ ਫੇਰ ਆਊਗਾ।
ਹਾਂ, ਫੇਰ ਦੇਖੀ ਮੁਰਗਾ ਬਣਦਾ ਇਹ।
ਹੂੰ।
ਪੈਰਾਂ ਦੀ ਦੇਤਾ ਦੂਜੀ ਵਾਰ ਦੇ ਵਿੱਚ ਮੂੰਹ ਵੀ ਫੇਰਦਾ ਉਹਨੇ। ਬਾਹਲਾ ਲੜਦਾ ਸੀ ਉਹ, ਛੋਟਾ ਹੁੰਦਾ ਸੀ ਜਦੋਂ। ਹੁਣ ਇਹਨੂੰ ਲੜਾਇਆ ਨਹੀਂ, ਲੜਾਉਂਦਾ ਰਹੇ ਨਾ, ਪਰਚੇ ਚੁੰਦੀ ਰਹੇ, ਫੇਰ ਹੀ ਲੜਦਾ ਮੁਰਗਾ ਜਾ ਕੇ। ਉਹ ਦੇਖ ਬਲੱਡ ਇਹਦਾ ਦੇਖ।
ਰੰਗ ਵੀ ਵੱਖਰਾ ਇਹਦਾ ਥੱਲੇ।
ਫੰਗ ਹੋਰ ਹੈ, ਬਾਹਰ ਫੰਗ ਨੇ।
ਰੰਗ ਆ।
ਪੱਲੇ ਦਾ ਬਹੁਤ ਵੱਡਾ।
ਇਹ ਆਂਡੇ ਧਰਨ ਲੱਗ ਗਈ ਹੁਣ?
ਹਾਂ, ਕੱਲ੍ਹ ਦੀ ਲੱਗੀ ਹੈ।
ਇਹ ਕਿਹਦੇ ਨਾਲ ਮਿਲ ਗਈ ਇਹ?
ਇਹ ਆਪਣੇ ਉਹਦੇ ਨਾਲ ਭੂਰੇ ਨਾਲ।
ਅੱਛਾ, ਉਹਦੇ ਨਾਲ।
ਭੂਰੇ ਨਾਲ ਭਰਾਇਆ।
ਇਹ
ਹੁਣ ਉੱਥੇ ਤੁਹਾਡੇ ਕੋਲ ਕੁਕੜੀ ਸੇਵਾ ਨਹੀਂ ਮੰਗਦੀ ਹੋਣੀ ਹੈ ਨਾ?
ਕਿਵੇਂ?
ਆਂਡੇ ਦੇ ਦਿੰਦੇ।
ਬੜਾ ਜ਼ਹਿਰੀਲਾ। ਇਹਦਾ ਇਕੱਠੀ ਫਿਰਦੇ ਰਹਿੰਦੇ, ਥੋੜਾ ਇਹ ਭਜਾਉਂਦਾ ਹੈ।
ਹਾਂ ਹਾਂ, ਇਹ ਤਾਂ ਉਹ ਵੀ ਮਾਰਦਾ ਹੁਣ। ਹੁਣ ਤਾਂ ਉਹ ਵੀ ਮਾਰਦਾ ਇਹ।
ਅੱਛਾ, ਚਾਂਬਲਿਆ ਹੁਣ।
ਹਾਂ, ਇਹ ਫਿਰ ਤੰਗ ਕਰਦਾ ਨਾ।
ਅੱਛਾ, ਇਹ ਛੋਟਾ ਆ।
ਹਾਂ, ਇਹਦਾ ਅੰਡਾ ਵੇਖ ਏਡਾ ਤਾਂ ਹੈ।
ਠੀਕ ਹੈ। ਚਲੋ ਬਾਈ, ਜਰੂਰ ਦੱਸਿਓ ਕਮੈਂਟਾਂ ਵਿੱਚ ਕਿਵੇਂ ਲੱਗਿਆ ਆਪਣਾ ਬਲੌਗ ਤੇ ਕਿਵੇਂ ਲੱਗੇ ਬਾਈ ਭੁੱਲਰ ਦੇ ਕੁੱਕੜ।